ਹਾਂਜੀ, ਕੀ ਹਾਲ ਆ? ਅੱਜ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਜੇਕਰ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ ਜਾ ਰਹੇ ਹਾਂ ਸਪਰੇਅ ਛਿੜਕਣ ਬਾਥੂ ਵਾਲੀ, ਸਾਡੇ ਨਾਲ ਇਹੋ ਜੁੜੇ ਰਹੋ, ਦਿਖਾਉਣੇ ਅੱਗੇ ਜਾ ਕੇ। ਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਖੇਤ। ਅਸੀਂ ਇਸ ਕਣਕ ਤੇ ਬਾਥੂ ਵਾਲੀ ਸਪਰੇਅ ਕਰਾਂਗੇ। ਜਿਵੇਂ ਤੁਹਾਨੂੰ ਦੱਸੀ ਆ ਵੀ ਅਸੀਂ ਕਰਾਂਗੇ ਟੂ ਫੋਰ ਡੀ ਤੇ ਐਲ ਗ੍ਰਿਪ ਆ। ਹੁਣ ਅਸੀਂ ਮੋਟਰ ਚਲਾਈ ਸੀ ਤੇ ਖਾਲ ਭਰਨ ਨੂੰ ਪਾਣੀ ਵਾਸਤੇ ਵੀ ਸਪਰੇਅ ਛਿੜਕਣਾ ਗਾ ਤੇ ਪਾਣੀ ਹੁਣ ਖਾਲ ਭਰੀ ਜਾਂਦਾ ਗਾ। ਕਰਾਂਗੇ ਦੋ ਕੁ ਮਿੰਟਾਂ ਨੂੰ ਬੰਦ ਮੋਟਰ। ਹਾਂਜੀ, ਫਿਰ ਹੁਣ ਅਸੀਂ ਕਰਨ ਲੱਗ ਗਏ ਹਾਂ ਸਪਰੇਅ, ਜਿਵੇਂ ਦੇਖ ਸਕਦੇ ਹੋ ਕਰੀ ਜਾਂਦੇ ਹਾਂ ਬਾਥੂ ਵਾਲੀ ਸਪਰੇਅ। ਅਸੀਂ ਪਹਿਲਾਂ ਆਹ ਇੱਧਰ ਕਿੱਲਾ ਗਾ, ਇੱਧਰ ਕਰੀ ਜਾਂਦੇ ਤੇ ਬਾਅਦ ਚੋਂ ਇੱਧਰ ਕਰਾਂਗੇ, ਆਹ ਵਾਣ 'ਚ ਕਰਾਂਗੇ। ਇਹ 'ਚ ਤਾਂ ਹਜੇ ਘੱਟ ਆ, ਇਹ 'ਚ ਥੋੜ੍ਹਾ ਜਿਹਾ ਬਾਥੂ ਜ਼ਿਆਦਾ ਗਾ, ਆਹ ਵਾਲੇ ਵਾਣ 'ਚ ਬਾਥੂ ਜ਼ਿਆਦਾ ਗਾ ਅਤੇ ਆਹ ਵਾਣ 'ਚ ਹਜੇ ਘੱਟ ਹੈਗਾ। ਇਹ ਮਤਲਬ ਇੱਧਰ ਚਾਰ ਚਾਰ ਕੁ ਕਿੱਲੇ ਨੇ, ਚਾਰ ਕਿੱਲਿਆਂ 'ਚ ਦੋ ਕੁ ਕਿੱਲਿਆਂ 'ਚ ਹੈਗਾ ਅਤੇ ਦੋ ਕਿੱਲਿਆਂ 'ਚ ਤਾਂ ਹੈ ਨਹੀਂ ਗਾ, ਇੱਧਰ ਹੀ ਜ਼ਿਆਦਾ ਗਾ ਅਤੇ ਇੱਧਰ ਤਾਂ ਬਸ ਦੋ ਕੁ ਕਿੱਲਿਆਂ 'ਚ ਆ, ਵੱਟਾਂ ਵੱਟਾਂ ਕੋਲੇ, ਜਿਵੇਂ ਵੱਟ ਆ ਗਈ ਇੱਕ ਉੱਥੇ ਜੇ ਆ ਬਸ। ਹਾਂਜੀ, ਹੁਣ ਅਸੀਂ ਚੱਲੇ ਸੀ ਘਰੇ ਸਪਰੇਅ ਕਰਕੇ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਲੱਗੀ ਵਧੀਆ ਤਾਂ ਲਾਈਕ ਕਰਨਾ ਨਾ ਭੁੱਲਿਓ। ਜੇ ਸਾਡੀਆਂ ਨਵੀਆਂ ਨਵੀਆਂ ਫਾਰਮਿੰਗ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਆ ਨਵੀਂ ਜੀ ਵੀਡੀਓ ਵਿੱਚ, ਧੰਨਵਾਦ।